ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਮਾਲੇਰਕੋਟਲਾ ਦੇ ਪ੍ਰੋਬੇਬਲੀ ਸਭ ਤੋਂ ਮਸ਼ਹੂਰ ਜਿਹੜਾ ਸਟੂਡੀਓ Sanju Studio ਦਾ ਤੁਹਾਨੂੰ ਲੈ ਕੇ ਆਏ ਆ। ਸ਼ਹਿਰ ਦੇ ਵਿੱਚ ਇਹ ਗੱਲ ਆਮ ਹੈ, ਕਹਿੰਦੇ ਕੋਈ ਵੀ ਚੀਜ਼ ਅਪਡੇਟ ਕਰਨੀ ਹੋਵੇ ਤਾਂ ਸਭ ਤੋਂ ਪਹਿਲਾਂ Sanju Studio ਤੇ ਉਹ ਚੀਜ਼ ਆਉਂਦੀ ਆ। ਇਸੇ ਲੜੀ ਦੇ ਵਿੱਚ ਜਿਹੜੇ ਇਹ ਲੈ ਕੇ ਆਏ ਨੇ ਸੈਟਅਪ ਕਿਡਸ, ਜਿਵੇਂ ਫੋਟੋ ਸ਼ੂਟ ਹੁੰਦੇ ਨੇ ਬਾਹਰਲੇ ਸ਼ਹਿਰਾਂ 'ਚ ਹੁੰਦੇ ਨੇ ਜਾਂ ਬਾਹਰਲੇ ਦੇਸ਼ਾਂ 'ਚ ਹੁੰਦੇ ਨੇ, ਉਸ ਤਰ੍ਹਾਂ ਦੇ ਸੈਟਅਪਸ ਲਏ ਨੇ ਬਹੁਤ ਸੋਹਣੇ ਸੋਹਣੇ, ਤੇ ਉਹਦੀ ਜਾਣਕਾਰੀ ਆਪਾਂ ਲੈਂਦੇ ਆ। ਉਸ ਤੋਂ ਇਲਾਵਾ ਅਗਰ ਤੁਸੀਂ ਕੋਈ ਜਿਵੇਂ ਕਹਿੰਦੇ ਆ ਵੈਡਿੰਗ ਸ਼ੂਟ ਲੈਣਾ, ਕੋਈ ਪਾਰਟੀ ਸ਼ੂਟ ਲੈਣਾ, ਉਹਦੇ ਲਈ ਵੀ ਜਿਹੜੇ ਕੈਮਰੇ ਨੇ ਇਹਨਾਂ ਕੋਲੇ, ਜਿਵੇਂ ਜਿਨ੍ਹਾਂ 'ਚ ਮੂਵੀਜ਼ ਸ਼ੂਟ ਹੁੰਦੀਆਂ ਨੇ ਉਸ ਤਰ੍ਹਾਂ ਦੇ ਕੈਮਰੇ ਨੇ, ਹੋਰ ਬਹੁਤ ਬੈਸਟ ਟੈਕਨੋਲੋਜੀ ਹੈ ਜਿਹੜੀ ਤੁਹਾਨੂੰ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਦੇ ਨੇ। ਗੱਲ ਕਰਦੇ ਆ ਮੈਂ Sanju Studio, ਪਹਿਲਾਂ ਸੰਜੂ ਵੀਰਾ ਸੰਭਾਲਦਾ ਸੀ ਤੇ ਹੁਣ ਉਹਨਾਂ ਦਾ ਜਿਹੜਾ ਬੇਟਾ ਚੰਦਨ, ਉਹ ਇਸ ਚੀਜ਼ ਨੂੰ ਸੰਭਾਲਦਾ। ਹਾਂ ਵੀ ਚੰਦਨ, ਕੀ ਹਾਲ ਨੇ?
ਬਹੁਤ ਵਧੀਆ ਭਈਆ, ਪਹਿਲਾਂ ਤਾਂ welcome ਹੈ, ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ।
Thank you, thank you, thank you. ਤੇ ਹੁਣ ਜਿਵੇਂ ਆਪਾਂ ਦੇਖਦੇ ਆ ਵੀ ਸੈਟਅਪ ਲਾਇਆ ਤੁਸੀਂ ਹਨਾ, ਕਿਡਸ ਜਿਹੜਾ ਹੈਗਾ ਸ਼ੂਟ ਦਾ, ਕੀ ਕੀ ਸੈਟਅਪ ਆ, ਉਹ ਕੀ ਹਿਸਾਬ ਕਿਤਾਬ ਹੈ?
ਜਿੱਦਾਂ ਆਪਾਂ ਸੈਟਅਪਸ ਲੈ ਕੇ ਆਏ ਜਿਹੜੇ ਪਹਿਲਾਂ ਤੁਸੀਂ ਦੇਖੇ ਨੇ ਇੰਸਟਾ ਦੇ ਉੱਤੇ ਬਹੁਤ ਵਾਇਰਲ ਹੋ ਰਹੇ ਨੇ, ਜਿਹੜੇ ਕਿ ਫੋਰਨ ਦੇ ਵਿੱਚ ਸੈਟਅਪ ਸੀਗੇ, ਤਾਂ ਉਹ ਹਲੇ ਤੱਕ ਪੰਜਾਬ ਦੇ ਵਿੱਚ ਕਿਸੇ ਕੋਲ ਨਹੀਂ ਆਏ।
ਹੂੰ
ਤਾਂ ਜਿੱਦਾਂ ਕਿ ਤੁਹਾਨੂੰ ਪਤਾ ਵੀ 25 ਸਾਲ ਤੋਂ ਆਪਾਂ ਕੋਈ ਨਾ ਕੋਈ ਕਲਾਕਾਰੀ ਪੇਸ਼ ਕਰਦੇ ਰਹਿੰਦੇ ਆ, ਤਾਂ ਉਦਾਂ ਹੀ ਆਪਾਂ ਬੇਬੀ ਦੇ ਓਰੀਜਨਲ ਸੈਟਅਪਸ ਲੈ ਕੇ ਆਏ ਆ।
ਹੂੰ ਹੂੰ
ਨਹੀਂ ਤਾਂ ਤੁਸੀਂ ਬੇਬੀ ਦੀ ਪਿਕ ਕਰਵਾ ਲੈਂਦੇ ਹੋ ਨਾਰਮਲ ਬੈਕਗ੍ਰਾਉਂਡ ਤੇ, ਉਹ ਸੌਫਟਵੇਅਰ ਦੇ ਵਿੱਚ ਅਪਡੇਟ ਕਰਕੇ ਦਿੰਦੇ ਨੇ, ਤਾਂ ਉਹ ਚੀਜ਼ ਦੀ ਉਨੀ ਕੁਆਲਿਟੀ ਔਰ ਇੰਨੀ ਵੀ ਕਹਿ ਦੋ ਵੀ ਬਣਦੀ ਲੁੱਕ ਨਹੀਂ ਆਂਦੀ।
ਹੂੰ ਹੂੰ ਲੁੱਕ ਨਹੀਂ ਆਉਂਦੀ, ਲੁੱਕ ਨਹੀਂ ਆਉਂਦੀ।
ਤਾਂ ਜੋ ਆਪਾਂ ਸੈਟਅਪਸ ਲੈ ਕੇ ਆਏ ਆ, ਓਰੀਜਨਲ ਸੈਟਅਪਸ ਲੈ ਕੇ ਆਉਂਦੇ ਨੇ, ਜਿਹਦੇ ਵਿੱਚ ਬੱਚੇ ਨੂੰ ਬਿਠਾ ਕੇ ਪ੍ਰੋਪਰ ਕਲਿੱਕ ਕੀਤਾ ਜਾਏਗਾ, ਕੋਈ ਐਡਿਟ ਨਹੀਂ ਕੀਤੀ ਜਾਏਗੀ। ਪ੍ਰੋਪਰ ਸੈਟਅਪਸ ਆਪਾਂ ਲੈ ਕੇ ਆਏ ਆ, ਤੁਹਾਨੂੰ ਆਪਾਂ ਦਿਖਾ ਵੀ ਦਿੰਨੇ ਆ। ਆਪਣੇ ਕੋਲ ਸੈਟਅਪ ਰੈਡੀ ਹੈ, ਤੁਸੀਂ ਦੇਖ ਸਕਦੇ ਹੋ ਕਿ ਅਸੀਂ ਪ੍ਰੋਪਰ ਸੈਟਅਪ ਕੀਤਾ ਹੋਇਆ ਰੈਡੀ।
ਹਾਂ,
ਤਾਂ ਜਿਹਦੇ ਵਿੱਚ ਇਹਦੇ ਵਿੱਚ ਓਰੀਜਨਲ ਥਿੰਗਸ ਨੇ ਸਾਰੀਆਂ, ਜਿੱਦਾਂ ਟੈਂਟ ਲੱਗਿਆ ਹੋਇਆ ਹੈ, ਬੈੱਡ ਲੱਗਿਆ ਹੋਇਆ, ਬੱਚੇ ਦਾ ਕੇਜ ਲੱਗਿਆ ਹੋਇਆ ਹੈ। ਤਾਂ ਇਹ ਅਸੀਂ ਰੀਅਲ ਦੇ ਵਿੱਚ ਸ਼ੂਟ ਕਰਦੇ ਆ, ਕੋਈ ਸੌਫਟਵੇਅਰ ਨਹੀਂ ਯੂਜ਼ ਕਰਦੇ ਹੈਗੇ, ਤਾਂ ਜੋ ਕਿ ਇਹ ਫੋਟੋ ਬਿਲਕੁਲ ਰੀਅਲਿਸਟਿਕ ਲੱਗੇ, ਤਾਂ ਕੋਈ ਡੁਪਲੀਕੇਸੀ ਨਹੀਂ ਅਸੀਂ ਬਣਾ ਕੇ ਦਿੰਦੇ ਔਰ ਤੁਸੀਂ ਉਸ ਫੋਟੋ ਨੂੰ ਦੇਖਦੇ ਹੀ ਰਹਿ ਜਾਓਗੇ।
ਇੱਕ ਤੁਸੀਂ ਲਾ ਕੇ ਦਿਖਾਤਾ ਸੈਟਅਪ ਹਨਾ, ਇਹਦੇ 'ਚ ਫੋਟੋਆਂ ਹੋ ਗਈਆਂ, ਤੇ ਕਿੰਨੇ ਕੁ ਸੈਟਅਪ ਹੈਗੇ ਨੇ ਇਸ ਤਰ੍ਹਾਂ ਦੇ?
ਹਾਂਜੀ ਹਾਂਜੀ, 50 ਸੈਟਅਪਸ ਨੇ ਭਈਆ ਆਪਣੇ ਕੋਲੇ, ਕਿ ਹਰ ਇੱਕ ਡਿਫਰੈਂਟ ਟਾਈਪ ਆਫ ਸੈਟਅਪਸ ਨੇ ਬੇਬੀ ਦੇ, ਗਰਲ ਲਈ, ਬॉय ਲਈ। ਤੁਸੀਂ 0 ਤੋਂ ਲੈ ਕੇ 5 ਸਾਲ ਦੇ ਬੱਚੇ ਤੱਕ ਦੀ ਜਿੱਦਾਂ ਮਰਜ਼ੀ ਫੋਟੋ ਕਰਵਾ ਸਕਦੇ ਹੋ ਸਾਡੇ ਕੋਲ। ਇਹ ਤਾਂ ਕੁਝ ਵੀ ਨਹੀਂ, 10-10 ਫੁੱਟ ਤੱਕ ਦੇ ਸਾਡੇ ਕੋਲ ਕੇਜ ਨੇ ਜਿਹਦੇ ਵਿੱਚ ਅਸੀਂ ਬੱਚੇ ਦੀ ਫੋਟੋ ਕਰਦੇ ਹਾਂ।
ਬੱਚਾ ਵੀ ਬਹੁਤ ਇੰਜੋਏ ਕਰਦਾ ਹੋਊ ਇਹ ਚੀਜ਼ ਨੂੰ,
ਬਹੁਤ ਇੰਜੋਏ ਕਰਦੇ ਨੇ, ਕਿਉਂਕਿ ਅਸੀਂ ਬੱਚੇ ਨਾਲ ਕੋਈ ਏਦਾਂ ਦੀ, ਸਾਡੇ ਕੋਲ ਟੈਡੀਜ਼ ਨੇ, ਹੋਰ ਨੇ ਵੀ, ਬੱਚਾ ਕਦੀ ਵੀ ਸਾਡੇ ਕੋਲ ਆ ਕੇ ਨਾਰਾਜ਼ ਨਹੀਂ ਹੋਏਗਾ। ਬੱਚਾ ਵੀ ਸਮਾਈਲ ਦੇਗਾ ਕਿ ਇੰਨਾ ਵਧੀਆ ਮੈਨੂੰ ਇੱਥੇ ਇੰਜੋਏ ਕਰਨ ਨੂੰ ਮਿਲ ਰਿਹਾ ਹੈ। ਕਿ ਏਦਾਂ ਤੁਸੀਂ ਦੇਖ ਸਕਦੇ ਹੋ, ਜਿੱਦਾਂ ਬੱਚੇ ਪਲੇ ਗਾਰਡਨ ਦੇ ਵਿੱਚ ਜਾਂਦੇ ਨੇ ਤਾਂ ਉਦਾਂ ਹੀ ਸਾਡੇ ਕੋਲ ਆਉਂਦੇ ਨੇ।
ਸਾਡੇ ਕੋਲ। ਇਹਦੇ ਨਾਲ ਤਾਂ ਫਿਰ ਚੰਦਰ ਟਾਈਮ ਬਹੁਤ ਲੱਗ ਜਾਂਦਾ ਹੋਊ ਇਹਨੂੰ ਹਨਾ?
ਬਹੁਤ ਟਾਈਮ ਲੱਗਦਾ ਵੀ ਇਹ ਇੱਕ ਸੈਟਅਪ ਨੂੰ ਰੈਡੀ ਕਰਨ ਲਈ ਹਾਫ ਐਨ ਆਵਰ ਚਾਹੀਦਾ ਹੈ। ਤਾਂ ਹੀ ਅਸੀਂ ਹੁਣ ਕਸਟਮਰ ਨੂੰ ਕਹਿੰਦੇ ਆ ਵੀ ਤੁਸੀਂ ਸਾਡੇ ਕੋਲ ਅਪਾਇੰਟਮੈਂਟ ਲੈ ਕੇ ਆਓ, ਔਰ ਉਹ ਚੀਜ਼ ਦੇ ਵਿੱਚ ਅਸੀਂ ਕਸਟਮਰ ਨੂੰ ਡਰੈਸਿਸ ਵੀ ਸੁਜੈਸਟ ਕਰ ਦਾਂਗੇ ਆਪਦੇ ਸੈਟਅਪ ਦੇ ਅਕੋਰਡਿੰਗ। ਤੇ ਕਿਉਂਕਿ 50 ਸੈਟਅਪ ਨੇ ਤਾਂ ਉਹਦੇ ਵਿੱਚ ਹਰ ਇੱਕ ਤਰ੍ਹਾਂ ਦੀ ਡਰੈਸ ਅਲੱਗ ਚਾਹੀਦੀ ਹੈ, ਉਹ ਥੀਮ ਦੇ ਰਿਲੇਟਡ।
ਓਕੇ ਚੰਦਰ, ਆਪਣੇ ਕੋਲੇ 50 ਸੈਟਅਪਸ ਨੇ ਹਨਾ, ਤੇ ਕੁਝ ਸੈਟਅਪ ਆਪਾਂ ਸਲਾਈਡ ਸ਼ੋਅ ਦੇ ਵਿੱਚ ਸ਼ੇਅਰ ਵੀ ਕਰ ਰਹੇ ਆ, ਇਹ ਦੇਖ ਲਓ।
ਹਾਂਜੀ, ਸ਼ੇਅਰ ਕਰ।
ਤੇ 50 ਸੈਟਅਪਸ ਦਾ ਇਹਦਾ ਮਤਲਬ 150 200 ਫੋਟੋ ਖਿੱਚਦੇ ਹੋਵੋਗੇ ਤੁਸੀਂ, ਹਨਾ?
ਬਿਲਕੁਲ ਬਿਲਕੁਲ ਭਈਆ, ਬਿਲਕੁਲ।
ਤੇ ਇਹਦੇ ਨਾਲ ਤਾਂ ਫਿਰ ਜਿਵੇਂ ਬੱਚਿਆਂ ਦੀ ਜਿਵੇਂ ਲਾਈਟ ਹੁੰਦੀ ਆ, ਅੱਖਾਂ 'ਚ ਨਹੀਂ ਪੈਂਦੀ?
ਨਹੀਂ ਭਈਆ, ਕਿਉਂਕਿ ਆਪਾਂ ਜਿਹੜੀ ਅੱਜ ਕੱਲ ਤੁਸੀਂ ਦੇਖਦੇ ਹੋ ਵੀ ਫਲੈਸ਼ ਲਾਈਟਸ ਬਹੁਤ ਯੂਜ਼ ਕਰਦੇ ਨੇ, ਆਪਾਂ ਫਲੈਸ਼ ਲਾਈਟ ਦਾ ਕੰਮ ਹੀ ਖਤਮ ਕਰਤਾ, ਕਿਉਂਕਿ ਬੱਚੇ ਦੀਆਂ ਆਈਜ਼ ਨਾ ਖਰਾਬ ਹੋਣ, ਉਹਦੇ ਲਈ ਆਪਾਂ ਪ੍ਰੋਪਰ ਬ੍ਰਾਂਡਡ ਲਾਈਟਸ ਲੈ ਕੇ ਆਉਂਦੀਆਂ ਨੇ। ਤੁਸੀਂ ਦੇਖ ਸਕਦੇ ਹੋ, ਲਾਈਟ ਵੀ ਇੰਨੀ ਸੌਫਟ ਹੈ ਕਿ ਬੱਚੇ ਦੀ ਆਈਜ਼ ਨੂੰ ਬਿਲਕੁਲ ਇਫੈਕਟ ਨਹੀਂ ਕਰੇਗੀ। ਅਸੀਂ ਹਰ ਇੱਕ ਚੀਜ਼ ਦਾ ਪ੍ਰੀਕਾਸ਼ਨ ਕਰਕੇ ਚੱਲ ਰਹੇ ਹਾਂ ਵੀ ਕੱਲ ਨੂੰ ਕੋਈ ਕਸਟਮਰ ਸਾਡੇ ਤੋਂ ਅਨਸੈਟੀਸਫਾਈਡ ਨਾ ਹੋਵੇ, ਕਿਉਂਕਿ ਸਾਨੂੰ ਲੱਗਦਾ ਹੈ ਵੀ ਜਿੱਦਾਂ ਸਾਡਾ ਨਾਮ ਬਣਿਆ ਹੋਇਆ ਹੈ, ਏਦਾਂ ਹੀ ਨਾਮ ਸਾਡਾ ਸਾਰੀ ਉਮਰ ਚੱਲਦਾ ਰਹੇ।
ਇਵੇਂ ਹੀ ਚੱਲਦਾ ਰਹੇ। ਹੁਣ ਜੇ ਆਪਾਂ ਗੱਲ ਕਰ ਲਈਏ ਵੈਡਿੰਗ ਸ਼ੂਟਸ ਦੇ ਵਿੱਚ, ਫਿਰ ਉਹਦੇ ਵਿੱਚ ਵੀ ਤੁਸੀਂ ਅਪਡੇਟ ਕਰਦੇ ਰਹਿੰਦੇ ਹੋਵੋਗੇ ਨਾ?
ਹਾਂਜੀ, ਅਪਡੇਟ ਕੀਤਾ। ਜਿੱਦਾਂ ਕਿ ਪਹਿਲਾਂ ਮੈਂ ਫਾਦਰ ਸਾਹਿਬ ਤੋਂ ਕੰਮ ਸਿੱਖਿਆ, ਤਾਂ ਇਹਨਾਂ ਦੇ ਟਾਈਮ ਦੇ ਵਿੱਚ ਆਉਂਦੇ ਸੀ HD cams, ਤਾਂ ਹੁਣ ਜਿਹੜੀ ਲਾਈਨ ਦੇ ਵਿੱਚ ਕੈਮਰਾਜ਼ ਆ ਰਹੇ ਨੇ, ਉਹ ਆ ਰਹੇ ਨੇ 4K cinema line ਦੇ ਕੈਮਰੇ। ਤਾਂ ਹੁਣ ਅਸੀਂ ਉਹ ਕੈਮਰੇ ਦੇ ਨਾਲ ਸ਼ੂਟ ਕਰਦੇ ਹਾਂ ਕਿ ਜਿਹਦੇ ਨਾਲ ਜਦੋਂ ਕਸਟਮਰ ਆਪਣੀ ਵੀਡੀਓ ਨੂੰ ਚੈੱਕ ਕਰੇਗਾ ਤਾਂ ਉਹਨਾਂ ਨੂੰ ਫੀਲ ਇਦਾਂ ਦਾ ਹੋਏਗਾ ਵੀ ਅਸੀਂ ਫਿਲਮ ਚੈੱਕ ਕਰ ਰਹੇ ਹਾਂ, ਇੱਕ ਫਿਲਮ ਦੇਖ ਰਹੇ ਹਾਂ, ਕਿ ਉਹ ਚੀਜ਼ ਦੇ ਵਿੱਚ ਖੋ ਜਾਂਦੇ ਨੇ ਕਿ ਇੰਨੀ ਅੱਛੀ ਕੁਆਲਿਟੀ ਨਾਲ ਉਹ ਕੰਮ ਦੇ ਰਹੇ ਨੇ ਕਿ ਕਸਟਮਰ ਅੱਗੇ ਨੂੰ ਵੀ ਸਾਡੇ ਕੋਲ ਆਪਦੇ ਬੱਚਿਆਂ ਦਾ ਕੰਮ ਸਾਡੇ ਨੂੰ ਹੀ ਦਿੰਦਾ ਹੈਗਾ।
ਹੂੰ ਹੂੰ
ਬਿਲਕੁਲ ਬਿਲਕੁਲ।
ਜਿਵੇਂ ਅੱਜ ਕੱਲ ਜਿਵੇਂ ਪ੍ਰੀ ਵੈਡਿੰਗ ਸ਼ੂਟ ਚੱਲਦੇ ਨੇ।
ਜਦੋਂ ਅਸੀਂ ਪ੍ਰੀ ਵੈਡਿੰਗ ਸ਼ੂਟ ਤੇ ਜਾਂਦੇ ਆ ਤਾਂ ਉੱਥੇ ਬਹੁਤ ਅੱਛੀਆਂ, ਅਸੀਂ ਪਹਿਲਾਂ ਤਾਂ ਕਸਟਮਰ ਨੂੰ ਲੋਕੇਸ਼ਨ ਪ੍ਰੋਵਾਈਡ ਕਰਵਾ ਕੇ ਦਿੰਨੇ ਆ ਕਿ ਤੁਸੀਂ ਦੇਖੋ ਵੀ ਇੱਥੇ ਲੋਕੇਸ਼ਨ ਦੇ ਜਿਹੜੇ ਸੈਟਅਪਸ ਨੇ ਬਹੁਤ ਹੀ ਅੱਛੇ ਨੇ, ਕਿ ਕਸਟਮਰ ਨੂੰ ਨਿਊਲੀ ਲੁੱਕ ਮਿਲੇ।
ਹੂੰ ਹੂੰ
ਤਾਂ ਬਾਕੀ ਅਸੀਂ ਹਿਮਾਚਲ ਹੋ ਗਿਆ, ਬਾਹਰਲੀ ਫੋਰਨ ਦੇ ਵਿੱਚ ਵੀ ਅਸੀਂ ਸ਼ੂਟਸ ਦੇ ਹੁਣ ਪ੍ਰੋਵਾਈਡ ਕਰ ਰਹੇ ਹਾਂ ਕਿ ਬਾਕੀ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪ੍ਰੀ ਵੈਡਿੰਗ ਸ਼ੂਟਸ ਹੁੰਦੇ ਨੇ, ਉਹ HD cams ਨਾਲ ਹੀ ਅੱਜਕੱਲ ਸ਼ੂਟ ਕਰਦੇ ਨੇ, ਪਰ ਅਸੀਂ ਉਹਨੂੰ ਸਿਨੇਮਾ ਲਾਈਨ ਦੇ ਨਾਲ ਸ਼ੂਟਸ ਕਰਦੇ ਹਾਂ ਔਰ ਜਿਹੜੀ ਉਹਨਾਂ ਦੀ ਐਸੈਸਰੀ ਉਹ ਵੀ ਅਸੀਂ ਅਪ ਟੂ ਡੇਟ ਰੱਖਦੇ ਹਾਂ। ਲਾਈਟਿੰਗ ਹੋ ਗਈ, ਉਹਨਾਂ ਨੂੰ ਯੂਜ਼ ਕਰਨ ਲਈ ਥਿੰਗਸ ਹੋ ਗਈਆਂ, ਉਹ ਵੀ ਬਿਲਕੁਲ ਅਪ ਟੂ ਡੇਟ ਨੇ ਆਪਣੇ।
ਤਾਂ ਫਿਰ ਟੀਮ ਬਹੁਤ ਲੱਗਦੀ ਹੋਊਗੀ ਬਹੁਤ,
ਬਹੁਤ ਟੀਮ ਲੱਗਦੀ ਹੈ ਵੀ ਆ। ਬਾਕੀ ਅਸੀਂ ਜਿਹੜੇ ਬੰਦੇ ਲੈ ਕੇ ਜਾਂਦੇ ਆ, ਜਿਹੜੇ ਵੀ ਲੜਕੇ ਜਾਂਦੇ ਨੇ ਸਾਡੇ ਨਾਲ, ਉਹ ਬਿਲਕੁਲ ਐਨ ਐਕੂਰੇਟ ਕੰਮ ਕਰਕੇ ਆਉਂਦੇ ਨੇ ਕਿ ਕਸਟਮਰ ਨੇ ਕਦੀ ਵੀ ਸਾਨੂੰ ਕੋਈ ਉਸ ਚੀਜ਼ ਬਾਰੇ ਕੰਪਲੇਂਟ ਨਹੀਂ ਕੀਤੀ ਹੈਗੀ।
ਮਤਲਬ ਪ੍ਰੋਫੈਸ਼ਨਲ ਰੱਖੇ ਹੋਏ ਨੇ।
ਬਿਲਕੁਲ ਪ੍ਰੋਫੈਸ਼ਨਲ।
ਤਾਂ ਫਿਰ ਇਹਦਾ ਯਾਰ ਪੈਕੇਜ ਬਹੁਤ ਵੱਡਾ ਬਣ ਜਾਂਦਾ ਹੋਊਗਾ, ਬਹੁਤ ਮਹਿੰਗਾ ਪੈਂਦਾ ਹੋਊਗਾ।
ਉਹ ਨਹੀਂ ਨਹੀਂ ਭਈਆ, ਆਪਾਂ ਇੰਨੇ ਪ੍ਰਾਈਸਿਸ ਲਿੱਤੇ ਨਹੀਂ ਹੈਗੇ। ਆਪਾਂ ਨੂੰ 25 ਸਾਲ ਹੋ ਗਏ ਕੰਮ ਕਰਦੇ ਨੂੰ।
ਹੂੰ ਹੂੰ
ਇੰਨੇ ਪ੍ਰਾਈਸਿਸ, ਜੇ ਆਪਣੇ ਪ੍ਰਾਈਸਿਸ ਘੱਟ ਨੇ ਤਾਂ ਹੀ ਆਪਣੇ ਕੋਲ ਕਸਟਮਰ ਸੈਟੀਸਫਾਈਡ ਹੁੰਦਾ ਹੈ। ਬਾਕੀ ਤੁਸੀਂ ਦੇਖ ਸਕਦੇ ਹੋ, ਜਿਹੜੀ ਬਾਹਰਲੀ ਜਿਵੇਂ ਪਟਿਆਲਾ ਜਾਂਦੇ ਆ, ਲੁਧਿਆਣਾ ਜਾਂਦੇ ਆ, ਉੱਥੇ ਪੈਕੇਜਸ 1.5-1.5, 2-2 ਲੱਖ ਰੁਪਏ ਦੇ ਨੇ, ਤਾਂ ਆਪਾਂ ਉਹਨਾਂ ਨਾਲੋਂ 30-35% ਘੱਟ ਰੇਟ ਤੇ ਕੰਮ ਕਰਦੇ, ਪਰ ਕੁਆਲਿਟੀ ਵੱਲੋਂ ਕੋਈ ਕੰਪਰੋਮਾਈਜ਼ ਨਹੀਂ ਹੈਗਾ।
ਮਤਲਬ ਜੇ ਉੱਥੇ ਮਤਲਬ ਕੁਆਲਿਟੀ ਉਹਨਾਂ ਨਾਲੋਂ ਵਧੀਆ ਹੋਏਗੀ ਤੇ ਰੇਟ ਉਹਨਾਂ ਨਾਲੋਂ ਘੱਟ ਹੋਏਗਾ, ਹਨਾ?
ਹਾਂਜੀ, ਘੱਟ ਹੋਣ।
ਤੇ ਇੱਕ ਹੋਰ ਹੁੰਦਾ ਜਿਵੇਂ ਵੀਜ਼ਾ ਵਾਸਤੇ ਸਪੈਸ਼ਲ ਫੋਟੋਜ਼ ਹੁੰਦੀਆਂ ਨੇ, ਉਹ ਵੀ ਉਹ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਿੱਥੋਂ ਖਿਚਵਾਈਏ।
ਬਿਲਕੁਲ ਵੀ ਇਹੀ ਗੱਲ ਹੈ, ਜਿਹੜੇ ਉਰੇ ਦੇ ਮਾਲੇਰਕੋਟਲਾ ਦੇ, ਸੰਗਰੂਰ ਦੇ ਬੜੇ ਬੜੇ ਇਮੀਗ੍ਰੇਸ਼ਨ ਸੈਂਟਰਸ ਨੇ, ਉਹ ਵੀ ਸਾਡੇ ਕੋਲ ਬੱਚਿਆਂ ਨੂੰ ਭੇਜਦੇ ਨੇ, ਕਿ ਸਟੂਡੈਂਟਸ ਨੂੰ ਭੇਜਦੇ ਨੇ ਕਿ ਤੁਸੀਂ ਆਪਣੀ ਫੋਟੋ ਉੱਥੋਂ ਜਾ ਕੇ ਕਰਵਾਓ। ਉਹਨਾਂ ਕੋਲੇ ਹਾਈ ਡੈਫੀਨੇਸ਼ਨ ਫਾਈਲਸ ਬਣਦੀਆਂ ਨੇ, ਕਿਉਂਕਿ ਜਿਹੜੀ ਅਕਸਰ ਹੁੰਦੀ ਹੈ ਨਾ ਪਾਸਪੋਰਟ ਸਾਈਜ਼ ਫੋਟੋ ਤਾਂ ਹਰ ਇੱਕ ਕੋਈ ਕਿਤੋਂ ਕਰਵਾ ਲੈਂਦਾ, ਉਹਨਾਂ ਨੂੰ ਸਹੀ ਡਿਮੈਂਸ਼ਨ ਨਹੀਂ ਪਤਾ ਲੱਗਦੀ।
ਹੂੰ ਹੂੰ
ਜਿਹੜੀ ਵੀਜ਼ਾ ਦੀ ਫੋਟੋ ਦੀ ਡਿਮੈਂਸ਼ਨ ਹੁੰਦੀ ਹੈ ਨਾ, ਉਹ ਸਾਡੇ ਕੋਲ ਪ੍ਰੋਪਰ ਸੌਫਟਵੇਅਰ ਪਰਚੇਸ ਕੀਤੇ ਹੋਏ ਨੇ ਜਿਨ੍ਹਾਂ ਦੇ ਵਿੱਚ ਵੀਜ਼ਾ ਵਾਲੀ ਫੋਟੋ ਬਣਦੀ ਹੈ।
ਆਪਾਂ ਹੁਣ ਭਈਆ ਡਿਸਟ੍ਰਿਕਟ ਮਾਲੇਰਕੋਟਲਾ ਦੇ ਵਿੱਚ ਇੱਕ ਨਵੀਂ ਆਈਟਮ ਲੈ ਕੇ ਆਏ ਹਾਂ, ਹੈਂਡ ਕਾਸਟਿੰਗ। ਤੁਸੀਂ ਦੇਖ ਸਕਦੇ ਹੋ ਹੈਂਡ ਪ੍ਰੋਪਰ ਬਣਿਆ ਹੋਇਆ, ਇਹਦੇ ਵਿੱਚ ਲਾਈਨਸ ਵਗੈਰਾ ਪ੍ਰੋਪਰ ਸ਼ੋ ਹੁੰਦੀਆਂ ਨੇ ਆਪਾਂ ਨੂੰ ਹੈਂਡਸ ਦੀਆਂ। ਤੇ ਤੁਸੀਂ ਆਪਣੇ ਬੱਚਿਆਂ ਦੀਆਂ, ਬਜ਼ੁਰਗਾਂ ਦੀਆਂ ਨਿਸ਼ਾਨੀਆਂ ਰੱਖ ਸਕਦੇ ਹੋ। ਇਹ ਅਸੀਂ ਇੱਕ ਪ੍ਰੋਪਰ ਫਰੇਮਿੰਗ ਕਰਕੇ ਦਵਾਂਗੇ ਤੁਹਾਨੂੰ ਬਹੁਤ ਅੱਛੀ। ਤੇ ਬਾਕੀ ਤੁਸੀਂ ਸਾਡੇ ਕੋਲ ਸਬਲੀਮੇਸ਼ਨ ਆਈਟਮ ਲੈ ਸਕਦੇ ਹੋ। ਸਬਲੀਮੇਸ਼ਨ ਆਈਟਮ ਦੇ ਵਿੱਚ ਜਿੱਦਾਂ ਸਾਡੇ ਕੋਲ ਇੱਕ ਮੈਜਿਕ ਕੱਪ ਆ ਗਿਆ, ਤੁਹਾਨੂੰ ਇਹ ਦੇਖਣ ਨੂੰ ਲੱਗ ਰਿਹਾ ਹੋਊਗਾ ਇਹ ਬਲੈਕ ਹੈ, ਇਹ ਤਾਂ ਇੱਕ ਨਾਰਮਲ ਕੱਪ ਹੈ, ਬਟ ਇੱਕ ਨਾਰਮਲ ਕੱਪ ਨਹੀਂ, ਇਹ ਮੈਜਿਕ ਸ਼ੋ ਕਰਦਾ। ਜਦੋਂ ਇਹਦੇ ਵਿੱਚ ਆਪਾਂ ਕੋਈ ਵੀ ਹੌਟ ਵਾਟਰ ਪਾਵਾਂਗੇ ਤਾਂ ਇਦਾਂ ਦੀਆਂ ਉਹਦੇ ਵਿੱਚ ਕਲਰਡ ਪਿਕ ਸ਼ੋ ਹੋਣਗੀਆਂ।
ਓਕੇ, ਮਤਲਬ ਇਹ ਖਾਸ ਤਰ੍ਹਾਂ ਦੀਆਂ ਆਈਟਮਾਂ ਨੇ ਜਿਹੜੀਆਂ ਇਹ ਸਿਰਫ ਆਪਣੇ ਕੋਲੋਂ ਹੀ ਮਿਲਣਗੀਆਂ। ਜਿਹੜੀ ਤੁਸੀਂ ਹੈਂਡ ਕਾਸਟਿੰਗ ਦੱਸੀ, ਇਹ ਵੀ ਬਹੁਤ ਵਧੀਆ ਆਈਟਮ ਆ ਨਾ।
ਬਹੁਤ।
ਕਿਸੇ ਨੇ ਬਜ਼ੁਰਗਾਂ ਦੀ ਬਣਵਾਉਣੀ ਹੋਵੇ, ਉਹਦੇ ਵਾਸਤੇ ਵੀ ਵਧੀਆ। ਬੱਚੇ ਜਿਵੇਂ ਵੱਡੇ ਹੁੰਦੇ ਨੇ, ਪਰ ਉਹਨਾਂ ਦਾ ਛੋਟੇ ਹੁੰਦਿਆਂ ਦਾ ਜਿਵੇਂ ਹੱਥ ਦੀ ਆਪਾਂ ਨੇ ਕਾਸਟਿੰਗ ਕਰ ਲਈ, ਪੈਰ ਦੀ ਵੀ ਕਰ ਸਕਦੇ ਆ ਨਾ?
ਹਾਂਜੀ।
ਕਪਲ ਵੀ ਕਰ ਸਕਦੇ ਨੇ।
ਕਪਲ ਵੀ।
ਤੇ ਬਹੁਤ ਮਤਲਬ ਇਹ ਜਿਹੜੀਆਂ ਨਵੀਆਂ-ਨਵੀਆਂ ਆਈਟਮਾਂ ਨੇ ਦੋਸਤੋ, ਇਹ ਤੁਹਾਨੂੰ ਕਿੱਥੇ ਮਿਲਣਗੀਆਂ? ਆਪਣੇ ਸ਼ਹਿਰ ਦੇ ਵਿੱਚ ਸਭ ਤੋਂ ਪਹਿਲਾਂ Sanju Studio ਦੇ ਉੱਪਰ ਹੀ ਮਿਲਣਗੀਆਂ। ਤੇ ਚੰਦਨ, ਬੜਾ ਵਧੀਆ ਲੱਗਿਆ ਯਾਰ ਤੇਰੇ ਨਾਲ ਗੱਲਾਂ ਬਾਤਾਂ ਕਰਕੇ, ਤੇ ਇਹਦੀਆਂ ਗੱਲਾਂ ਬਾਤਾਂ ਤੋਂ ਪਤਾ ਲੱਗਿਆ ਵੀ ਆਪਣੇ ਜਿਹੜੇ ਫਾਦਰ ਤੋਂ ਸਟੂਡੀਓ ਲਾਈਨ ਦੀਆਂ ਪੂਰੀਆਂ ਬਰੀਕੀਆਂ ਨੇ ਸਿੱਖ ਲਈਆਂ ਹਨਾ, ਤਾਂ ਹੀ ਇਸ ਕਰਕੇ ਜਿਹੜੀ ਨਵੀਂ ਅਪਡੇਸ਼ਨ ਇਹ ਲੈ ਕੇ ਆ ਰਹੇ ਆ। ਤੇ ਹੁਣ ਲਾਸਟ ਦੇ ਵਿੱਚ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਦੇਖਦੇ ਨੇ ਤੁਹਾਨੂੰ?
ਲਾਸਟ ਦੇ ਵਿੱਚ ਇਹੀ ਗੱਲ ਕਹਿਣਾ ਚਾਹਾਂਗੇ ਕਿ ਡਿਸਟ੍ਰਿਕਟ ਮਾਲੇਰਕੋਟਲਾ ਦਾ ਇੱਕੋ ਇੱਕ ਇਹੀ ਸਟੂਡੀਓ ਹੈ ਜਿਹਨੇ ਬੜੇ ਬੜੀ ਸਿਟੀਜ਼ ਜਿੱਦਾਂ ਪਟਿਆਲਾ, ਲੁਧਿਆਣਾ, ਚੰਡੀਗੜ੍ਹ ਦੇ ਵੀ ਪ੍ਰੋਗਰਾਮ ਲਗਾਏ ਨੇ। ਤਾਂ ਇਹ ਲੋਕਾਂ ਦਾ ਪਿਆਰ ਔਰ ਭਰੋਸਾ ਹੈ। ਇਹ ਭਰੋਸਾ ਔਰ ਪਿਆਰ ਇਦਾਂ ਹੀ ਬਰਕਰਾਰ ਰਹੇਗਾ ਆਉਣ ਵਾਲੇ ਟਾਈਮ ਦੇ ਵਿੱਚ ਵੀ, ਔਰ ਇਦਾਂ ਦੀਆਂ ਹੀ ਸਪੈਸ਼ਲ ਆਈਟਮਸ ਆਪਾਂ ਤੁਹਾਡੇ ਲਈ ਪ੍ਰੋਵਾਈਡ ਕਰਾਂਗੇ, ਇਦਾਂ ਦੀਆਂ ਹੀ ਕੁਆਲਿਟੀਜ਼ ਨੂੰ ਆਪਾਂ ਹੋਰ ਅਪਡੇਟ ਕਰਾਂਗੇ ਕਿ ਕਸਟਮਰ ਹਮੇਸ਼ਾ ਸਾਡੇ ਨਾਲ ਹੀ ਜੁੜਿਆ ਰਹੇ।
ਕਸਟਮਰ ਇਹਨਾਂ ਨਾਲ ਜੁੜਿਆ ਰਹੇ, ਇਹ ਗੱਲ ਸਹੀ ਵੀ ਹੈ। ਜਿਹੜਾ ਬੰਦਾ ਇੱਕ ਵਾਰ ਕਹਿੰਦੇ Sanju Studio ਤੋਂ ਫੋਟੋ ਕਰਵਾ ਲੈਂਦਾ, ਮਤਲਬ ਕਿਤੇ ਹੋਰ ਜਾਣ ਦੀ ਫਿਰ ਉਹ ਸੋਚਦਾ ਵੀ ਨਹੀਂ। ਕੱਲੀ ਫੋਟੋ ਨਹੀਂ, ਕਿਸੇ ਵੀ ਤਰ੍ਹਾਂ ਦਾ ਪ੍ਰੋਗਰਾਮ ਹੋਵੇ, ਕੋਈ ਵੀ ਚੀਜ਼ ਹੋਵੇ, ਆਪਣੇ ਜਿਹੜੇ ਪ੍ਰੋਗਰਾਮ ਨੇ ਹਨਾ, ਛੋਟੇ ਤੋਂ ਛੋਟੇ ਪ੍ਰੋਗਰਾਮ ਤੋਂ ਲੈ ਕੇ ਵੱਡੇ ਤੋਂ ਵੱਡੇ ਪ੍ਰੋਗਰਾਮ ਨੂੰ ਅਗਰ ਤੁਸੀਂ ਯਾਦਗਾਰ ਬਣਾਉਣਾ ਚਾਹੁੰਦੇ ਹੋ ਤਾਂ ਇੱਕੋ ਇੱਕ ਨਾਮ ਯਾਦ ਰੱਖੋ, ਉਹ ਨਾਮ ਹੈ ਜੀ Sanju Studio Malerkotla. Number ਇਹਨਾਂ ਦਾ ਸਕਰੀਨ ਤੇ ਆਉਂਦਾ। ਕੋਈ ਵੀ ਪ੍ਰੋਗਰਾਮ ਬੁੱਕ ਕਰਵਾਉਣਾ ਹੈ, ਕੋਈ ਵੀ ਫੋਟੋ ਸ਼ੂਟ ਲੈਣਾ ਤਾਂ ਇਹਨਾਂ ਨੂੰ ਸੰਪਰਕ ਕਰੋ। ਇਹ ਸਾਡਾ ਵਾਅਦਾ ਹੈ ਕਿ ਇਹ ਤੁਹਾਨੂੰ ਨਿਰਾਸ਼ ਨਹੀਂ ਕਰਨਗੇ, ਬੈਸਟ ਤੋਂ ਬੈਸਟ ਕੁਆਲਿਟੀ ਦੇਣਗੇ। ਬਾਕੀ ਇਸੇ ਵਾਅਦੇ ਦੇ ਨਾਲ ਕਿ ਅੱਗੇ ਵੀ ਵੀਡੀਓ ਨਾਲ ਮਿਲਦੇ ਰਹਾਂਗੇ, ਵਿਦਾ ਲੈਂਦੇ ਹਾਂ, ਫੇਰ ਮਿਲਾਂਗੇ। ਧੰਨਵਾਦ ਜੀ।